ਹਾਂਜੀ ਬੱਚਿਓ, ਆਹ ਦੇਖੋ, ਸਭ ਤੋਂ ਪਹਿਲਾਂ ਆਪਾਂ ਛੋਟੇ ਬੱਚਿਆਂ ਵਾਸਤੇ ਆਪਾਂ ਛੋਟੀ ਜਿਹੀ ਪੱਗ ਤਿਆਰ ਕਰਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਣੇ ਕੋਲ ਕੀ ਹੈ, ਦੋ ਕੰਨੀਆਂ ਹੁੰਦੀਆਂ, ਠੀਕ ਹੈ। ਇਹਨੂੰ ਜਿਹੜਾ ਖੁੱਲ੍ਹਦਾ ਪਾਸਾ, ਇਹਨੂੰ ਆਪਾਂ ਖੁੱਲ੍ਹਦਾ ਪਾਸਾ ਕਹਿੰਦੇ ਹਾਂ। ਖੁੱਲ੍ਹਦੇ ਪਾਸੇ ਨੂੰ ਆਪਾਂ ਸੱਜੇ ਪਾਸੇ ਰੱਖਾਂਗੇ ਤੇ ਉੱਪਰਲੀ ਜਿਹੜੀ ਕੰਨੀ ਹੁੰਦੀ ਹੈ ਨਾ, ਦੋ ਕੰਨੀਆਂ ਤੇ ਉੱਪਰਲੀ ਜਿਹੜੀ ਕੰਨੀ ਹੁੰਦੀ ਹੈ, ਇਹਨੂੰ ਆਪਾਂ ਬਾਹਰ ਖਿੱਚ ਕੇ ਆਪਾਂ ਅੰਦਰ ਫਿੱਟ ਕਰ ਦਿਆਂਗੇ, ਇਸ ਤਰ੍ਹਾਂ ਅੰਦਰ ਮੋੜ ਦਿਆਂਗੇ। ਇਹਨੂੰ ਮੋੜ ਕੇ ਆਪਾਂ ਅੱਧਾ ਮੱਥਾ, ਅੱਧੀ ਅੱਖ ਤੇ ਅੱਧੀ ਗੱਲ੍ਹ ਨੂੰ ਕਵਰ ਕਰਕੇ ਤੇ ਆਪਾਂ ਗੱਲ੍ਹ ਉੱਤੇ ਹੱਥ ਰੱਖ ਕੇ ਆਪਾਂ ਇਸ ਤਰ੍ਹਾਂ ਲੜ ਨੂੰ ਘੁਮਾਉਣਾ। ਘੁਮਾਉਣ ਤੋਂ ਬਾਅਦ ਆਪਾਂ ਲੜ ਨੂੰ ਸਿੱਧਾ ਕਰ ਲਾਂਗੇ। ਸਿੱਧਾ ਕਰਨ ਤੋਂ ਬਾਅਦ ਆਪਾਂ ਜਿਹੜਾ ਮੋਟਾ ਪਾਸਾ ਉੱਪਰ ਤੇ ਪਤਲਾ ਪਾਸਾ ਥੱਲੇ ਹੁੰਦਾ, ਥੱਲੇ ਕਰ ਲਾਂਗੇ। ਇਹਨੂੰ ਆਪਾਂ ਕਰਨਾ ਕਿਵੇਂ? ਜਿਹੜਾ ਖੁੱਲ੍ਹਦਾ ਪਾਸਾ ਹੈਗਾ, ਇਹਨੂੰ ਆਪਾਂ ਜਿਹੜਾ ਨੀਚੇ ਹੈ ਨਾ, ਇਹ ਦੋ ਕੰਨੀਆਂ ਹੁੰਦੀਆਂ, ਉੱਪਰਲੀ ਕੰਨੀ ਤੇ ਥੱਲੜੀ ਕੰਨੀ ਨੂੰ ਆਪਾਂ ਥੱਲੜੀ ਕੰਨੀ ਨੂੰ ਖਿੱਚ ਲਾਂਗੇ। ਠੀਕ। ਹੁਣ ਆਪਾਂ ਕੀ ਕਰਾਂਗੇ, ਮੋਟੇ ਪਾਸੇ ਨੂੰ ਆਪਾਂ ਇਹਦੇ ਬਰਾਬਰ ਰੱਖਾਂਗੇ। ਇੱਥੇ ਇੱਥੇ ਰੱਖਿਆ, ਇੱਥੋਂ ਆਪਾਂ ਲੜ ਨੂੰ ਮੋੜਨਾ ਆਪਾਂ ਇਸ ਤਰ੍ਹਾਂ। ਫਿਰ ਆਪਾਂ ਕੰਨੀ ਨੂੰ ਖਿੱਚ ਲਾਂਗੇ। ਪਹਿਲਾਂ ਪੂਰਾ ਮੋੜਿਆ ਸੀ, ਹੁਣ ਇਹਦਾ ਅੱਧਾ ਮੋੜ ਲਓ ਇਸ ਤਰ੍ਹਾਂ, ਠੀਕ ਹੈ। ਤੇ ਜਿਹੜਾ ਗੈਪ ਹੁੰਦਾ, ਆਪਾਂ ਅੱਧੀ ਆਪਾਂ ਇੱਕ ਬੰਦ ਦਾ ਜਾਂ ਇੱਕ ਇੰਚ ਦਾ ਕਹਿ ਲਈਏ ਹੈ ਨਾ, ਇੰਨਾ ਕੁ ਆਪਾਂ ਗੈਪ ਰੱਖਣਾ। ਉਸੇ ਤਰ੍ਹਾਂ ਹੀ ਲੜ ਨੂੰ ਆਪਾਂ ਫੇਰ ਘੁਮਾ ਲਾਂਗੇ ਇਸ ਤਰ੍ਹਾਂ।